ਹੋਂ ਤਾਂ ਦੋਨੋਂ ਹੱਥ ਤੋਂ ਲੱਗ ਗਏ ਆ ਪਰ ਸਰਕਾਰ ਹੈ ਇੰਨੀ ਘਬਰਾ ਗਈ ਹੈ ਕਿ ਹੁਣ ਪੁਲਿਸ ਅਫਸਰਾਂ ਨੂੰ ਵਰਤਰੀ ਹੈ ਕਿ ਲੈਕਸ਼ਨ ਜਿੱਤਣ ਵਾਸਤੇ ਜਿਹੜੀ ਸਰਕਾਰ ਪੁਲਿਸ ਅਫਸਰਾਂ ਨੂੰ ਵਰਤਨ ਲੱਗ ਜੇ ਇਹਦਾ ਮਤਲਬ ਉਹਦੇ ਕੰਮ ਫੇਲ ਹੈ ਮੈਂ ਹੈਰਾਨ ਆ ਜਿਸ ਤਰੀਕੇ ਨਾਲ ਲੱਗੇ ਮੈਂ ਪਕੇਸਪੀ ਲਵਜੋਧਪੁਰ ਗਰੇਵਾਲ ਹੈ ਮੈਂ ਤਾਂ ਕਿਤੇ ਕਿਤੇ ਸੋਚਦਾ ਕਿ ਆਈਪੀਐਸ ਉਹ ਬਣਦਾ بڑا ਜਿਹੜਾ ਲਾਇਕ ਹੋਵੇ ਬੜਿਆ ਲਿਖਿਆ ਉਹਨੂੰ ਸਮਝੋਏ ਬੜੀ ਹੈਰਾਨੀ ਹੈ ਕਿ ਬੀਬੀ ਜੀ ਨਵੇਂ-ਨਵੇਂ ਆਈਪੀਐਸ ਬਣੇ ਆ ਤੇ ਐਸਐਸਪੀ ਬਣੇ ਆ ਤੇ ਐਸਐਸਪੀ ਬਣਦੀ ਇੰਨੀ ਚਾਹਤ ਹੈ ਕਿ ਮਹੱਲੀ ਮੈਨੂੰ ਲਾਓ ਐਸਐਸਪੀ ਕਿ ਉਹਨਾਂ ਨੇ ਕਿਹਾ ਮਹੱਲੀ ਤੈਨ ਲਾਵਾਂਗੇ ਪਹਿਲੇ ਤਰਨਤਾਰਨ ਦੀ ਇਲੈਕਸ਼ਨ ਜਿੱਤ ਕੇ ਸਾਨੂੰ ਦਿਓ ਐਸਐਸਪੀ ਮਹੱਲੀ ਕਿਉਂ ਲਗਣਾ ਚਾਹੁੰਦੇ ਸਾਨੂੰ ਪਤਾ ਹੀ ਹੈ ਅੱਜ ਕੱਲ੍ਹ ਹਾਲਾਤ ਆ ਬਣ ਗਏ ਆ ਪੰਜਾਬ ਜਿਹੜਾ ਸਭ ਤੋਂ ਵੱਡਾ ਬੈਗ ਦੇ ਕੇ ਆਉਂਦਾ ਕੇਜਰੀਵਾਲ ਨੂੰ ਉਹਨੂੰ ਪੋਸਟਾਂ ਦੇ ਹਿਸਾਬ ਨਾਲ ਮਿਲਦੀਆਂ ਜਿਹੜਾ ਆਏਸ ਆਫੀਸਰ ਇੰਨੀ ਛੋਟੀ ਉਮਰ ਵਿੱਚ ਕਾਨੂੰਨ ਦੀਆਂ ਧੱਜੀਆਂ ੜੋਣ ਲੱਗ ਜੇ ਉਸ ਆਈਐਸ ਆਈਪੀਐਸ ਆਫੀਸਰ ਦਾ ਮਤਲਬ ਹੈ ਉਹਦੀ ਜਿਆਦਾ ਲੰਬੀ ਨੌਕਰੀ ਨਹੀਂ ਹੈ ਆ ਸੋਚਦੇ ਆ ਕਿ ਅਸੀਂ ਆਈਪੀਐਸ ਅਸੀਂ ਐਸਐਸਪੀ ਹੈ ਮੈਂ ਵੀ ਵੀਰ ਦੱਸਣਾ ਚਾਹੁੰਦਾ ਡੀਆਈਜੀ ਭੁੱਲਰ ਸਾਹਿਬ ਵੀ ਸੋਚਦੇ ਸੀ ਕਿ ਮੈਂ ਡੀਆਈਜੀ ਹੈ ਤੇ ਡੀ.ਐਲ.ਜੀ ਨੂੰ ਦਫ਼ਤਰ ਤੋਂ ਚੱਕ ਕੇ ਲੈ ਕੇ ਗਏ ਆ ਅੱਜ ਦੇਖ ਲੋ ਦਾ ਕੀ ਹਾਲ ਹੈ ਮੈਂ ਬੀਬੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡਾ ਨਵਾਂ ਕੈਰੀਅਰ ਸ਼ੁਰੂ ਹੋਇਆ ਤੇ ਖਾਸ ਕਰਕੇ ਝਾੜੂ ਵਾਲੇ ਦੇ ਇੱਥੇ ਲੱਗਣਾ ਜੇ ਡਕੈਤਾਂ ਨਾਲ ਪੁਲਿਸ ਲੱਜੇ ਤੇ ਫਿਰ ਸੂਬੇ ਦਾ ਕੀ ਬਣੂਗਾ ਆ ਤਾਂ ਡਕੈਤ ਹੈ ਇਹਨਾਂ ਦਾ ਠੱਗੀ ਵੱਜ ਗਈ ਠੱਗੇ ਸਾਰੇ ਤੰਗਾ ਨਾ ਤੁਸੀਂ ਰਲੋਗੇ ਤੁਹਾਡੀ ਰੈਪਿਟਿਸ਼ਨ ਇੰਨੀ ਮਾਰੀ ਹੋ ਜੂਗੀ ਅਗਲੇ 20 25 ਸਾਲ ਆਪਣੇ ਕੈਰੀਅਰ ਦੇ ਡਪੋਣੇ بڑے ਔਕੇ ਹੋ ਜਾਣੇ ਆ ਇਸ ਕਰਕੇ ਫਿਰ ਤੋਂ ਮੈਂ ਬੇਨਤੀ ਕਰਦਾ ਬੀਬੀ ਨੂੰ ਬੀਬੀ ਜੀ ਤੁਸੀਂ ਤੁਹਾਡੇ ਹਸਬੰਡ ਵੀ ਐਸਐਸਬੀ ਐ ਤੁਹਾਡਾ ਪਰਿਵਾਰ ਪੁਲਿਸ ਹੈ ਇਹ ਜਾਂ ਕੋਈ ਕੰਮ ਨਾ ਕਰੋ ਜਿਹਦੇ ਨਾਲ ਤੁਹਾਡੀ ਪੂਰੀ ਜ਼ਿੰਦਗੀ ਕਲੰਕ ਲੱਗ ਜੇ ਪਾਲੇ ਸਿੰਧੋਂ ਵੀ ਜਾਂਦੇ ਨੇ ਨੇ ਆ ਜੇ ਪੁਲਸ ਦੇ ਨਹਾਵ ਨਾਲ ਇਲੈਕਸ਼ਨ ਜਿੱਤੇ ਜਾਂਦੇ ਫਿਰ ਤਾਂ ਸਰਕਾਰਾਂ ਹਾਰਨਾਂ ਜਿੰਨਾ ੱੱਕਾ ਆਪਣੀ ਜਿਹੜੀ ਕੌਮ ਹੈ ਖਾਲਸਾ ਕੌਮ ਹੈ ਤੇ ਖਾਸ ਕਰਕੇ ਪੰਜਾਬੀ ਹੈ ਜਿੰਨਾ ਦਬਾਉਣ ਦੀ ਕੋਸ਼ਿਸ਼ ਕਰੋਗੇ ਇਹਨਾਂ ਦੇ ਸਪਰਿੰਗ ਇੰਨੇ ਤਗੜੇ ਲੱਗੇ ਆ ਉਹ ਨਹੀਂ ਛਾਤੀ ਤੇ ਜਾ ਕੇ ਬੱਦਦੇ ਆ ਤੁਸੀਂ ਮੱਝ ਵਾਲਾ ਡਰਾਣਾ ਚੋਣੇ ਤੁਸੀਂ ਤੁਸੀਂ ਦੇਖੋ ਤੁਸੀਂ ਦੇਖੋ ਕਿੰਨੀ ਨੀਵੀਂ ਪੱਧਰ ਤੇ ਪੁਲਸ ਚਲੀ ਗਈ ਬੀਬੀ ਜੀ ਧੀਆ ਪੈਣਾ ਕਿ ਵੀ ਪਰਚੇ ਤੁਸੀਂ ਦੇਣ ਲੱਗੋਗੇ ਤੇ ਮਤਲਬ ਕੀ ਹੈ ਤੁਸੀਂ ਕਿਸ ਲੈਵਲ ਤੇ ਚਲੇ ਗਏ ਹੋ ਜੇ ਐਸ ਲੈਵਲ ਦੀ ਸਿਆਸਤ ਕਰਨੀ ਹੈ ਤੇ ਜੇ ਫਿਰ ਅਸੀਂ ਵੀ ਆ ਜੰਨੇ ਹਾਂ ਉਸ ਲੈਵਲ ਤੇ ਸਾਨੂੰ ਕੋਈ ਡਰ ਨਹੀਂ ਵੱਡੇ ਭਾਰਤ ਸਾਹਿਬ ਨੇ 16 ਸਾਲ ਜੇਲਾ ਕੱਟਿਆ ਇੱਥੇ ਬੈਠੇ ਹੈ ਲੀਡਰਸ਼ਿਪ ਦੇਣੇ 10-10 ਸਾਲ ਜੇਲਾ ਕੱਟਿਆ ਸਾਨੂੰ ਜੇਲਾ ਦਾ ਕੋਈ ਡਰ ਨਹੀਂ ਸਾਨੂੰ ਤਾਂ ਜੇਲਾ ਕਿਉਂ ਵਾਂਗੂ ਲੱਗਦੀ ਐ ਇਸ ਕਰਕੇ ਮੈਂ ਫਿਰ ਵੀ ਬੇਨਤੀ ਕਰਦਾ ਹਲੇ ਜੰਗ ਸ਼ੁਰੂ ਹੋਈ ਐ ਜੇ ਤੁਸੀਂ ਆਪਣਾ ਰਈਆ ਨਹੀਂ ਬਦਲਿਆ ਅਗਲੇ 15 ਦਿਨ ਇੱਥੇ ਦੇਖਿਓ ਕੀ ਹੋਣਾ ਫਿਰ ਮੁੱਖ ਮੰਤਰੀ ਨੂੰ ਬਣ ਦਿੰਦੇ ਅਸੀਂ ਇੱਥੇ ਜ਼ੋਰ ਲਾ ਲੈ ਜਿੰਨਾ ਮਰਜੀ ਸ਼ਾਮਲੀ ਇਕਾਲੀ ਦਲ ਦੇ ਸਾਰੇ ਵਰਕਰ ਪੰਜਾਬ ਦੇ ਇੱਥੇ ਪਹੁੰਚ ਜਾਣਗੇ ਫਿਰ ਦੇਖੀ ਜਾਊਗੀ ਇੱਕ ਪਾਸੇ ਪੁਲਸ ਹੋਊਗੀ ਤੇ ਇੱਕ ਪਾਸੇ ਪੰਜਾਬ ਦੇ ਲੋਕ ਹੋਣਗੇ ਦੇਖੋ ਇਹਨਾਂ ਨੇ ਮੈਂ ਹਰਾਨ ਹੈ ਬੀ ਜੀ ਪੀ ਸਾਹਿਬ ਤੇ ਹੋਮ ਸੈਕਟਰੀ ਸਾਹਿਬ ਤੇ ਤੇ ਚੀਨ ਸੈਕਟਰੀ ਸਾਹਿਬ ਤੇ ਕਾਨੂੰਨ ਹੈ ਇਲੈਕਸ਼ਨ ਕਮਿਸ਼ਨ ਦਾ ਕਿ ਜਿਹੜਾ ਬੰਦਾ 3 ਸਾਲ ਤੋਂ ਉਹਦੇ ਜ਼ਿਲ੍ਹੇ છોਏ ਉਹਦੀ ਪੋਸਟਿੰਗ ਨਹੀਂ ਹੋ ਸਕਦੀ ਇਲੈਕਸ਼ਨ ਦੇ ਦੌਰਾਨ ਇੰਨੇ ਥੱਲੇ ਲੱਗੇ ਆ ਸਾਰੀ ਫੋਰਸ ਆ ਝਾੜੂ ਵਾਲਿਆਂ ਤੋਂ ਆ ਦਿੱਲੀ ਆਲੇ ਲੁੱਟੇੜਿਆਂ ਦੇ ਥੱਲੇ ਕਿ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦੱਤਾਂ ਉਹਨਾਂ ਦੀ ਧੱਜੀਆਂ ਉਡਾਈਆਂ ਹੁਣ ਆ ਦੇਖ ਲਓ ਇੱਥੇ ਇੱਕ ਬੀਐਸਪੀ ਜਨਕੀਰ ਸਿੰਘ ਹੈ ਸੀਐਸਪੀ ਸੁਖਵੀਰ ਸਿੰਘ ਹੈ ਦੋਨੋਂ ਹਰਮੀਤ ਗਦਾਰ ਦੇ ਚੇਲੇ ਰਹੇ ਐ ਤੇ ਆ ਦੋਨੋਂ ਇੱਥੇ ਮੇ ਲਗਾ 8 8 10 10 ਸਾਰ ਦੇ ਇੱਥੇ ਹੈ ਤੂੰ ਬਣਾਏ ਪਏ ਇਹਨਾਂ ਦੇ ਇਲੈਕਸ਼ਨ ਦੇ ਸਰਕਲ ਇਨਚਾਰਜ ਡੀਐਸਪੀ ਦੂਜੇ ਇੱਥੇ ਐਸਐਚਓ ਜਿਹੜੀ ਤਰਨਤਾਰਨ ਹੈ ਗੁਰਚਰਨ ਸਿੰਘ ਆ ਵੀ ਮਿਲ ਲਗਾ ਜੰਮੇ ਬਲੇ ਇੱਥੇ ਹੀ ਹੈ ਆ ਵੀ ਆਈ ਕਹਿ ਕੇ ਆਇਆ ਤੁਹਾਨੂੰ ਅਸੀਂ ਬੋਟਾ ਮੈਂ ਜਿਤਾਉਂਗਾ ਇੱਕ ਕਹੇਗਾ ਐਸਐਚਓ ਸਰਾਏ ਮਾਨਤ ਖਾਨ ਬਲਰਾਜ ਸਿੰਘ ਇਥੋਂ ਦੇ ਰਹਿਣ ਵਾਲੇ ਉਹਦੀ 30 April ਨੂੰ ਰਿਟਾਇਰਮੈਂਟ ਹੈ ਕਾਨੂੰਨ ਹੈ ਕਿ 6 ਮਹੀਨੇ ਰਿਟਾਇਰਮੈਂਟ ਤੋਂ ਪਹਿਲੇ ਬੰਦਾ ਉਹ ਇਲੈਕਸ਼ਨਰੀਆ 'ਚ ਨਹੀਂ ਲੱਗ ਸਕਦਾ ਆਪਣੇ ਇਲਾਕੇ ਉਹਨੂੰ ਵੀ ਲਈ ਬੈਠੇ ਐ ਇੱਕ ਜਿ세 ਐਸਚੋ ਵੀਰੋ ਵਾਲਾ ਨਰੇਸ਼ ਕੁਮਾਰ ਉਹਦੀ ਘਰ ਵਾਲੀ ਸਰਪੰਚ ਐਸ ਇਲਾਕੇ ਦੇ ਵਿੱਚ ਤੇ ਉਹਨੂੰ ਵੀ ਇੱਥੇ ਹੀ ਲਈ ਬੈਠੇ ਐ ਝਾੜੂ ਵਾਲੇ ਦੇਖੋ ਕਿੰਨੀਆਂ ਤੱਜੀਆਂ ਐ ਇਹ ਕਿਥੇ ਸੱਚੋਚ ਕਮਾਲ ਹੈ ਗੁਰਦੀਪ ਸਿੰਘ ਉਹ ਵੀ 31 ਚਾਰਵੇਂ ਨੰਬਰ ਉਟਾਇਰ ਹੋਣ ਵਾਲਾ ਆ ਸਾਰਿਆਂ ਨੂੰ ਕਹੇ ਕਿ ਤੂੰ ਫੋਨ ਉਟਾਰ ਮੈਂ ਵੜਿਆ ਐ ਐਸਚੋ ਲਾ ਲਾਂਗੇ ਤੁਸੀਂ ਕਮਾ ਲਿਓ ਜਿੰਨਾ ਕਮਾਉਣਾ ਪਰ ਸਾਰੇ ਇੱਥੇ ਜੋ ਜਿੰਨੇ ਵੀ ਆ ਜਿੰਨੇ ਪੁਲਿਸ ਵਾਲੇ ਆ ਡੀਆਈਜੀ ਭੁੱਲਰ ਵੀ ਸੋਚਦਾ ਸੀ ਕਮਾ ਲਓ ਜਿੰਨੇ ਕਮਾਲੇ ਆ ਸਾਰੇ ਕੱਢ ਲਈਦੇ ਵਾਪਸ ਤੇ ਰਿਟਾਇਰਮੈਂਟ ਜੇ ਤੁਸੀਂ ਹੋਣਾ ਤੇ ਆਰਾਮ ਨਾਲ ਜਾ ਕੇ ਰਿਟਾਇਰ ਹੋ ਜਾਓ ਐਜੇ ਗਲਤ ਕੰਮ ਨਾ ਕਰੋ

ਜਿਹੜੀਆਂ ਜਿਹੜੀਆਂ ਤੁਸੀਂ ਗੈਰ ਕਾਨੂੰਨੀ ਚੀਜ਼ਾਂ ਕਰ ਰਹੇ ਹੋ ਉਹ ਸਾਰਿਆਂ ਦੀ ਇਨਵੈਸਟੀਗੇਸ਼ਨ ਹੋ ਸਕਦੀ ਹੈ ਤੇ ਤੁਹਾਨੂੰ ਹਰ ਚੀਜ਼ ਦਾ ਜਵਾਬ ਦੇਣਾ ਪੈ ਸਕਦਾ ਹੈ ਇਸ ਕਰਕੇ ਲਾਈਨਾਂ ਨਾ ਕਰਾਸ ਕਰੋ ਆ ਇਲੈਕਸ਼ਨ ਹੈ ਤਰੰਤਰੰਤ ਲੋਕਾਂ ਨੂੰ ਫੈਸਲਾ ਕਰਨ ਦਿਓ ਤੁਹਾਡਾ ਕੰਮ ਹੈ ਕਾਨੂੰਨ ਵਿਵਸਥਾ ਕਰਨਾ ਜੇ ਤੁਸੀਂ ਆਹ ਕੰਮ ਨਾ ਰੋਕਿਆ ਇੱਕ ਜੰਗਾਰੀ ਥੋੜੀ ਹੋਣੀ ਹੈ ਐਸਐਸਪੀ ਮੈਡਮ ਜੀ ਜੁਮਾਰੀ ਹੋਣੀ ਆ ਜੇ ਇੱਥੇ ਕੁਛਤੀ ਹੋ ਗਈ ਕਿਉਂਕਿ ਪੰਜਾਬ ਦੇ ਲੋਕ ਜ਼ੁਲਮ ਦੇ ਖਿਲਾਫ ਸਦਾ ਲੜਦੇ ਰਹੇ ਐ ਤੇ ਤੁਸੀਂ ਇੱਕ ਗੱਲ ਮੈਂ ਪੰਜਾਬੀ 'ਚ ਦੱਸ ਦਿੰਨਾ ਥੋੜੀ ਘਬਰਾਹਟ ਚ ਗੱਲ ਆ ਗਈ ਐ ਐਸਐਸਪੀ ਮੈਡਮ ਤੁਸੀਂ ਚੌਥੇ ਨੰਬਰ ਵਾਲੇ ਝਾੜੂ ਨੂੰ ਪਹਿਲੇ ਨੰਬਰ ਤੇ ਨਹੀਂ ਲਿਆ ਸਕਦੇ ਜਿੰਨਾ ਮਰਜੀ ਜ਼ੋਰ ਲਾ ਲਿਓ ਆ ਝਾੜੂ ਵਾਲੇ ਨੂੰ ਤਾਂ ਮੂੰਹ ਨਹੀਂ ਉਹਦੇ ਖਾਸ ਕਰਕੇ ਉਹ ਗਦਾਰ ਨੂੰ ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦੇ ਪਿੱਛੇ ਸ਼ਰਮ ਮਾਰ ਸਕਦਾ ਉਹ ਕਿਸੇ ਦੇ ਵੀ ਪਿੱਛੇ ਸ਼ਰਮ ਮਾਰ ਸਕਦਾ ਉਹ ਨੂੰ ਵਿਸ਼ਵਾਸ ਨਹੀਂ ਕਰਦੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਹੈ ਅੱਜ ਤਾਂ ਸਮਾਂ ਆ ਗਿਆ 4 ਸਾਲ ਬਰਬਾਦ ਹੋ ਗਏ ਪੰਜਾਬ ਨੂੰ ਲੁੱਟ ਕੇ ਤਬਾਹ ਕਰਤਾ ਇਹਨਾਂ ਝਾੜੂ ਵਾਲੇ ਨੇ ਅੱਜ ਐਨਾ ਵੱਡਾ ਦੁੱਖਦਾ ਸਮਾਂ ਪੰਜਾਬ ਦੇ ਉੱਤੇ ਹੜਾ ਨਾਲ ਇੰਨਾ ਕਰੋੜਾਂ ਰਪਾਂ ਦੀ ਨੁਕਸਾਨ ਹੋਇਆ ਐ ਐਡੇ ਵੱਡੇ ਠੱਗਾ ਦੇਖੋ 12000 ਕਰੋੜ ਰੁਪਇਆ 12000 ਕਰੋੜ ਰੁਪਇਆ ਜਿਹੜਾ ਹਰ ਪਿੰਡ ਤਾਂ ਵਾਸਤੇ ਇੱਕ ਫੰਡ ਹੁੰਦਾ ਡਿਜ਼ਾਸਟਰ ਰੀਲੀਫ ਫੰਡ ਕਿਤੇ ਸਰਕਾਰ ਕੋਈ ਹੱਥ ਵੀ ਲਾਜ਼ਰ ਨਹੀਂ ਦੇਖੋ ਇੰਨੇ ਵੱਡੇ ਠੱਗਾ ਉਹ ਇਹ ਪੋਦੇ ਜੋ ਵੀ ਪੈਸਾ ਕੱਢ ਲਿਆ ਇਹਨਾਂ ਨੇ ਸਾਰਾ ਹੀ ਆ ਪੈਸਾ ਸਾਰਾ ਕਿਸੇ ਇਸ਼ਤਿਹਾਰਾਂ ਤੇ ਆਪਣੇ ਦੂਜੇ ਕੰਮਾਂ ਚ ਲਾ ਦਿੱਤਾ ਤੇ ਅੱਜ ਜਿਹੜੇ ਗਰੀਬ ਨੁਕਸਾਨ ਹੋਇਆ ਉਹਨਾਂ ਵਾਸਤੇ ਦਿਨ ਨੂੰ ਪੈਸਾ ਹੈ ਨਹੀਂ ਇਹ ਜੇ ਘਟੀਆਂ ਪਾਰਟੀ ਹੈ ਜੇ ਘੜੀਆਂ ਲੋਗ ਹੈ ਜੇ ਘੜੀਆਂ ਚੀ ਮੰਤਰੀ ਤੇ ਇਹਨਾਂ ਦੇ ਮੰਤਰੀ ਹੈ ਉਹਨਾਂ ਨੂੰ ਹਲੇ ਤਾਂ ਕੋਈ ਸ਼ਰਮ